ਕਿਸਾਨਾਂ ਦੇ ਨਾਲ। ਮਾਰੋ ਯਾਰ, ਆਜੋ ਆਜੋ। ਉਹ ਧੱਕਾ ਯਾਰ, ਅਸੀਂ ਨਹੀਂ ਚਲੇਗੀ, ਨਹੀਂ ਚਲੇਗੀ। ਦੇਖ ਸਕਦੇ ਹੋ ਕਿਵੇਂ ਪੰਜਾਬ ਪੁਲਿਸ ਵੱਡੀ ਧੱਕੇਸ਼ਾਹੀ ਹੈ ਜਿਹੜੀ ਕੀਤੀ ਜਾ ਰਹੀ ਹੈ ਅਮਲੇ ਫੈਲੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਭਰਾਵਾਂ ਨੂੰ ਆਜੋ ਆਜੋ ਰੋਕਿਆ ਜਾ ਰਿਹਾ ਹੈ।
ਉਹ ਬਾਣਾ ਬੀਦੀ ਹੋ ਜਾਓ, ਬਾਣਾ ਬੀਦੀ।
ਧੱਕੇਸ਼ਾਹੀ ਪੁਲਿਸ ਦੀ ਧੱਕੇਸ਼ਾਹੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ।
ਹੋ ਜਾਓ। ਹੋ ਜਾਓ।
ਕੋਈ ਨਹੀਂ, ਮੀਟਿੰਗ ਕਰਨੀ ਹੈ ਬਾਈ, ਕਰਾਂਗੇ ਮੀਟਿੰਗ।
ਕੋਈ ਗੱਲ ਨਹੀਂ।
ਦੇਖ ਸਕਦੇ ਹੋ ਤੁਸੀਂ ਇਹ ਵੱਡੀ ਧੱਕੇਸ਼ਾਹੀ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਦੇਖੀ ਹੱਥਾਂ ਬਾਈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਧੱਕੇਸ਼ਾਹੀ ਹੈ ਜਿਹੜੀ ਕੀਤੀ ਜਾ ਰਹੀ ਹੈ। ਕਿਸਾਨ ਭਰਾਵਾਂ ਨੂੰ ਕਿਵੇਂ ਰੋਕਿਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਪੰਜਾਬ ਪੁਲਿਸ ਦੇ ਵੱਲੋਂ ਵੱਡੀ ਧੱਕੇਸ਼ਾਹੀ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਅੱਜ ਵੱਡੀ ਪੱਧਰ ਤੇ ਅਮਨ ਅਰੋੜਾ, ਇੱਥੋਂ ਦਾ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਅੱਜ ਪੂਰਾ ਜਿਹੜਾ ਅਮਲਾ ਫੈਲਾ ਜ਼ਮੀਨਾਂ ਤੇ ਕਬਜ਼ਾ ਕਰਨ ਦੇ ਲਈ ਉਤਰਿਆ ਹੋਇਆ। ਤੁਸੀਂ
ਆਓ ਇੱਧਰ ਆਓ ਵਿੱਚ,
ਵੱਡੀ ਗਿਣਤੀ
ਇੱਧਰ ਆਓ, ਇੱਧਰ ਆਓ, ਵਿੱਚ ਆਓ ਸਾਰੇ।
ਦੇਖ ਸਕਦੇ ਹੋ ਕਿਸਾਨ ਭਰਾਵਾਂ ਦੇ ਨਾਲ ਧੱਕੇ ਨਾਲ ਪਾਈਪਲਾਈਨ ਪਾਈ ਜਾ ਰਹੀ ਹੈ।
ਇੱਧਰ ਆਓ ਸਾਰੇ ਆਓ। ਓਏ ਆਓ
ਇੱਥੋਂ ਦਾ ਮੰਤਰੀ ਅਮਨ ਅਰੋੜਾ, ਅਮਨ ਅਰੋੜਾ ਦੀ ਸ਼ਹਿ ਤੇ ਸ਼ਰੇਆਮ ਨਮੋਲ ਦੇ ਵਿੱਚ ਅਮਨ ਅਰੋੜਾ ਦੀ ਸ਼ਹਿ ਤੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਦੇਖ ਸਕਦੇ ਹੋ ਧੱਕਾ
ਆਓ ਇੱਧਰ। ਆਜੋ ਆਜੋ, ਇੱਧਰ ਇੱਧਰ ਇੱਧਰ।
ਨਮੋਲ ਪਿੰਡ ਦੇ ਵਿੱਚ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਸ਼ੀਨਾਂ ਨੂੰ ਧੱਕੇ ਦੇ ਨਾਲ ਪਾਈਪਲਾਈਨਾਂ ਪਾਈਆਂ ਜਾ ਰਹੀਆਂ ਨੇ, ਦੇਖ ਸਕਦੇ ਹੋ। ਪਰ ਲੜਦੇ ਲੋਕਾਂ ਨੂੰ ਜ਼ਮੀਨਾਂ 'ਚ ਵੜਨੋਂ ਨਹੀਂ ਕੋਈ ਰੋਕ ਸਕਦਾ, ਪਰ ਅਮਨ ਅਰੋੜਾ ਦੀ ਸ਼ਹਿ ਤੇ ਪੂਰਾ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਡੀਸੀ ਵੱਡੀ ਪੱਧਰ ਤੇ ਅੱਜ ਕਿਸ ਤਰ੍ਹਾਂ ਧੱਕੇਸ਼ਾਹੀ ਨਾਲ ਇੱਥੋਂ ਦਾ ਜਿਹੜਾ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਕਹਿੰਦਾ ਮੈਂ ਪੁੱਤਾਂ ਦਾ ਗਰੀਬ ਘਰ ਦਾ ਕਿਸਾਨ ਆ। ਆਹ ਦੇਖ ਲੈ ਅੱਜ ਬਾਈ ਸਿਆ ਮਹਿੰਦਰ ਸਿੰਘ ਮਾਸਟਰ ਦੇ ਮੁੰਡਿਆ, ਆਹ ਦੇਖੋ ਅਮਨ ਅਰੋੜਾ ਦੀ ਸ਼ਹਿ ਤੇ ਸ਼ਰੇਆਮ ਨਮੋਲ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਜਿਹੜੀ ਵੱਡੀ ਪੱਧਰ ਤੇ ਕੀਤੀ ਜਾ ਰਹੀ ਹੈ। ਇੱਥੋਂ ਦਾ ਮੰਤਰੀ ਅਮਨ ਅਰੋੜਾ, ਭਗਵੰਤ ਮਾਨ, ਗੁੰਡਾਗਰਦੀ ਸ਼ਰੇਆਮ ਪੁਲਿਸ ਜਿਹੜੀ ਜਾਨ ਮਾਲ ਦੀ ਰਾਖੀ ਲਈ ਹੈ ਉਹਨੂੰ ਵਰਤਿਆ ਜਾ ਰਿਹਾ ਹੈ ਜ਼ਮੀਨਾਂ ਦੇ ਕਬਜ਼ੇ ਕਰਾਉਣ ਦੇ ਲਈ। ਇੱਥੋਂ ਦਾ ਡੀਸੀ, ਐਸਐਸਪੀ ਸਾਰਾ ਅਮਲਾ ਫੈਲਾ ਲੈ ਕੇ ਇਹ ਕਾਰਪੋਰੇਟਾਂ ਦੇ ਕੌਲੀ ਚੱਟ ਬਣੇ ਹੋਏ ਨੇ। ਤੁਸੀਂ ਸਾਰੇ ਦੇਖ ਸਕਦੇ ਹੋ ਕਿਸ ਤਰ੍ਹਾਂ ਅਮਨ ਅਰੋੜਾ ਸਾਹਿਬ ਜੀ ਇਹੀ ਲੋਕਾਂ ਦੀਆਂ ਵੋਟਾਂ ਲੈ ਕੇ ਜਿੱਤੇ ਹੋ ਨਮੋਲ ਪਿੰਡ ਚੋਂ। ਆਹ ਦੇਖੋ ਤੁਹਾਡੀ ਫੋਰਸ ਅਮਨ ਅਰੋੜਾ ਜੀ, ਦੇਖੋ ਦਿਖਦੇ ਲੋਕ ਨਮੋਲ ਦੇ, ਇਹ ਨਹੀਂ ਘਰਾਂ 'ਚ ਤਾੜ ਸਕਦੇ। ਦੇਖ ਸਕਦੇ ਹੋ ਵੱਡੀ ਗਿਣਤੀ ਅੱਜ ਧੱਕਾ ਜਿਹੜਾ ਕਿਸਾਨ ਭਰਾਵਾਂ ਦੇ ਵੱਲ ਕੀਤਾ ਜਾ ਰਿਹਾ ਹੈ। ਅੱਜ ਕਿਵੇਂ ਲੋਕਾਂ ਨੂੰ ਆਪਣੇ ਵਾਹਣਾਂ 'ਚ ਵੜਨ ਦੇ ਲਈ ਰੋਕ ਰਹੇ ਨੇ, ਪਰ ਇਹ ਜ਼ਮੀਨਾਂ ਦੇ ਲਈ ਅਸੀਂ ਆਹ ਹੈ ਨਾ ਸ਼ੀਸ਼ੇ ਨਹੀਂ ਬਣਨੇ, ਉਹ ਸ਼ੀਸ਼ਾ ਨਹੀਂ ਬਣਨਾ, ਕੋਈ ਕੁਛ ਨਹੀਂ ਕਰਨਾ। ਅੱਜ ਸਾਰੀ ਅਮਲਾ ਕੋਈ ਛੇੜਛਾੜ ਨਹੀਂ ਕਰਨੀ, ਸ਼ਾਂਤਮਈਆ ਸਾਹਿਬ ਇਹਨਾਂ ਨੂੰ ਕਰ ਲੈਣ ਦਿਓ, ਇਹਨਾਂ ਨੂੰ ਮਾਰ ਲੈਣ ਦਿਓ। ਅੱਜ ਮਾਰਨਗੇ ਇਹ ਮਾਰਨ ਤੇ ਆਏ ਹੋਏ ਨੇ ਅੱਜ। ਇੱਥੋਂ ਦਾ ਅਮਨ ਅਰੋੜਾ ਅੱਜ ਕੱਫਣ ਬੰਨ ਕੇ ਆਇਆ, ਕੱਫਣ ਮੰਤਰੀ ਕੱਫਣ ਬੰਨ ਕੇ ਆ ਰਿਹਾ ਅੱਜ। ਕਹਿੰਦਾ ਸਾਰਿਆਂ ਨੂੰ ਮਾਰ ਕੇ ਲੱਤੜ ਕੇ ਕਬਜ਼ਾ ਕਰਾ ਕੇ ਜਾਇਓ। ਇਹ ਭਗਵੰਤ ਮਾਨ ਸਾਹਿਬ ਵੀ ਅੱਜ ਕੱਫਣ ਬੰਨ ਕੇ ਆਏ ਨੇ। ਇੱਥੋਂ ਦੇ ਪ੍ਰਸ਼ਾਸਨ ਦੇ ਰੂਪ ਦੇ ਵਿੱਚ ਇੱਥੋਂ ਦੀ ਪੁਲਿਸ, ਡੀਸੀ, ਐਸਐਸਪੀ ਸਾਹਿਬ ਸਾਰਿਆਂ ਦੇ ਕੱਫਣ ਬੰਨੇ ਹੋਏ ਨੇ ਬਾਈ। ਅੱਜ ਕੱਫਣਾਂ ਨਾਲ ਆਏ ਨੇ ਬੰਨ ਕੇ ਸਿਰ ਤੇ। ਬਣਾਏ ਕਿਹਨੇ ਨੇ? ਅਮਨ ਅਰੋੜਾ ਸਾਹਿਬ ਨੇ ਬਣਾਏ ਨੇ, ਭਗਵੰਤ ਮਾਨ ਸਾਹਿਬ ਨੇ। ਇਹ ਲੋਕਾਂ ਦੀਆਂ ਵੋਟਾਂ ਦਾ ਮੁੱਲ ਮੋੜ ਰਹੇ ਨੇ ਪਾਈਆਂ ਹੋਈਆਂ ਦਾ। ਆਮ ਘਰਾਂ ਦੇ ਮੁੰਡੇ ਕਹਿੰਦੇ ਜਿਹੜੇ ਉਹਦਾ ਮਤਲਬ ਇਹ ਲੋਕਾਂ ਦੀਆਂ ਵੋਟਾਂ ਪਾਈਆਂ ਦਾ ਮੁੱਲ ਆ ਬਾਈ ਮੁੜ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਧੱਕੇਸ਼ਾਹੀ ਆ ਜਿਹੜੀ ਪ੍ਰਸ਼ਾਸਨ ਵੱਲੋਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਵੜ ਕੇ ਕੀਤੀ ਜਾ ਰਹੀ ਹੈ। ਇਹ ਅਮਨ ਅਰੋੜਾ ਸਾਹਿਬ ਕਹਿੰਦੇ ਮੈਂ ਕੱਫਣ ਬੰਨ ਕੇ ਆਇਆ ਅੱਜ, ਡੀਸੀ ਸਾਹਿਬ ਵੀ ਕਹਿੰਦਾ ਮੈਂ ਕੱਫਣ ਬੰਨ ਕੇ ਆਇਆ। ਹੁਣ ਦੇਖ ਲਓ ਬਾਈ, ਤੁਹਾਡੇ ਕੱਫਣ ਬੰਨੇ ਹੋਏ ਨੇ, ਇਹਨਾਂ ਦਾ ਕੱਫਣ ਬੰਨੇ ਹੋਏ ਨੇ। ਅਮਨ ਅਰੋੜਾ ਸਾਹਿਬ ਦੇ, ਭਗਵੰਤ ਮਾਨ ਸਾਹਿਬ ਦੇ, ਡੀਸੀ ਸਾਹਿਬ ਦੇ, ਐਸਐਸਪੀ ਸਾਹਿਬ ਦੇ ਕੱਫਣ ਬੰਨੇ ਨੇ। ਦੇਖੋ, ਮਾਰਾਂਗੇ ਕਹਿੰਦੇ, ਮਾਰ ਕੇ ਦੱਬਾਂਗੇ, ਮਾਰ ਕੇ। ਦੇਖ ਸਕਦੇ ਹੋ ਤੁਸੀਂ, ਕਹਿੰਦੇ ਕੱਫਣ ਬੰਨੇ ਨੇ ਜਿਨ੍ਹਾਂ ਦੇ ਵੋਟਾਂ ਲਈਆਂ ਨੇ ਉਹਨਾਂ ਦੇ ਖਿਲਾਫ ਹੀ।
ਮੌਕੇ ਦੀ ਸਰਕਾਰ ਮੁਰਦਾਬਾਦ।
ਹਾਂ, ਦੇਖ ਸਕਦੇ ਹੋ ਲੋਕਾਂ ਨੇ ਹੜ੍ਹ ਦੇ ਸਾਹਮਣੇ, ਪਰ ਨਹੀਂ, ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣ ਦੇਣੇ। ਪਰ ਐਵੇਂ ਕੱਫਣ ਬੰਨ ਕੇ ਆਈ ਸਰਕਾਰ। ਇਹ ਕੱਫਣ ਬੰਨਣਾ ਬਾਈ ਅੱਜ ਅਮਨ ਅਰੋੜੇ ਨੇ ਬੰਨਿਆ ਹੋਇਆ ਸਿਰ ਤੇ, ਇਹ ਭਗਵੰਤ ਮਾਨ ਸਾਹਿਬ ਦਾ ਸਿਰ ਤੇ ਬੰਨਿਆ ਹੋਇਆ ਅੱਜ। ਦੇਖੋ ਸਾਰਿਆਂ ਦੇ, ਡੀਸੀ ਸਾਹਿਬ ਵੀ ਬੰਨ ਕੇ ਆਏ ਨੇ, ਐਸਐਸਪੀ ਸਾਹਿਬ ਵੀ ਬੰਨ ਕੇ ਆਉਣਗੇ।
ਕੈਬਨਿਟ ਮੰਤਰੀ ਸਰਕਾਰ
ਇਹ ਨਮੋਲ ਪਿੰਡ ਦੇ ਵਿੱਚੋਂ ਵੋਟਾਂ ਲੈ ਕੇ ਅਮਨ ਅਰੋੜਾ ਸਾਹਿਬ ਮੰਤਰੀ ਬਣੇ ਨੇ, ਮੰਤਰੀ, ਕੈਬਨਿਟ ਮੰਤਰੀ, ਆਪ ਪਾਰਟੀ ਦਾ ਪ੍ਰਧਾਨ।
ਸਰਕਾਰ ਕੈਬਨਿਟ ਮੰਤਰੀ, ਅਮਨ ਅਰੋੜਾ
ਦੇਖੋ ਕਰਤੂਤ, ਕਰਤੂਤ ਦੇਖੋ ਕਰਤੂਤ,
ਹਾਏ ਹਾਏ,
ਕੱਫਣ ਬੰਨੀ ਹੋਈ ਕਰਤੂਤ
ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਹਾਂ,
ਸੰਗਰੂਰ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਕਿਸ ਤਰ੍ਹਾਂ
ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹਿ ਜਾਓ ਕਿਸਾਨ ਸਾਥੀਓ, ਸਾਰੇ ਬਹਿ ਜਾਓ।
ਦੇਖ ਸਕਦੇ ਹੋ ਤੁਸੀਂ, ਮੰਤਰੀ ਸਾਹਿਬ ਸਾਰੇ ਅੱਜ ਕੱਫਣ ਬੰਨ ਕੇ ਭੇਜੀ ਆ ਪੁਲਿਸ ਨੂੰ, ਕਹੇ ਕੱਫਣ ਬੰਨ ਕੇ ਜਾਣੇ ਨੇ ਸਿਰ ਤੇ। ਚੜਾ ਦਿਓ ਜਿਹੜਾ ਕੁਛ ਆਉਂਦਾ ਉੱਤੇ, ਢਾਹ ਲਿਓ ਜਿਹੜਾ ਢਾਹਿਆ ਜਾਂਦਾ ਹੈ, ਛੱਡਿਓ ਨਾ ਕੋਈ।
ਦੇਖਦੇ ਨੇਗੇ, ਖੱਜਲ ਕਰਨਾ। ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਵੀ ਇਸ ਲੈਬ ਨੂੰ ਦੇਖਦੇ ਨੇਗੇ,
ਇਹ ਨਮੋਲ ਪਿੰਡ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਅੱਜ ਵੱਡੀ ਇੱਕ ਖੂਨੀ ਖੇਡ ਖੇਡਣ ਦੇ ਲਈ ਆਏ ਨੇ। ਬਿਲਕੁਲ ਕੱਫਣ ਬੰਨ ਕੇ ਤੋਰੇ ਨੇ ਮੰਤਰੀ ਸਾਹਿਬ ਨੇ। ਹੈਲੋ, ਕਿ ਦੇਖੋ ਅੱਜ ਕੱਫਣ ਬੰਨ ਕੇ ਜਾਣਾ, ਇਹਨਾਂ ਲੋਕਾਂ ਦੀਆਂ ਜ਼ਮੀਨਾਂ ਲਾਸ਼ਾਂ ਤੇ ਦੱਬਣੀਆਂ ਨੇ।
ਗੱਡੀ ਦੇ ਮੋਰੇ ਠੀਕ ਠਾਕ
ਗੱਡੀ ਦੇ ਮੋਰੇ
ਐ ਨਹੀਂ ਮੰਗਾ ਲਓ,
ਗੱਡੀ ਲਿਆਓ, ਗੱਡੀ ਕਹਾਂ ਲਿਆਓ। ਜਾਬਰੀ ਜ਼ਮੀਨਾਂ
ਬੰਦੇ ਫੜੇ ਹੋਏ ਨੇ ਜੀ ਦੋ ਆਪਣੇ
ਦੇਖ ਸਕਦੇ ਹੋ ਤੁਸੀਂ ਧੱਕੇ ਨਾਲ ਅਮਨ ਅਰੋੜਾ ਤੇ ਇੱਥੋਂ ਦੇ ਭਗਵੰਤ ਮਾਨ ਸਾਹਿਬ ਦੇ ਵੱਲੋਂ ਕਿ ਸਾਰੀਆਂ ਹੀ ਧੱਕੇ ਨਾਲ ਦੱਬਣੀਆਂ ਨੇ ਪੰਜਾਬ ਦੀਆਂ। ਇਹ ਨਹੀਂ ਸਮਝ ਆਉਂਦੀ ਕਿ ਪੁਲਿਸ ਜਾਨ ਮਾਲ ਦੀ ਰਾਖੀ ਲਈ ਹੁੰਦੀ ਹੈ ਕਿ ਜ਼ਮੀਨਾਂ ਦਬਾਉਣ ਦੇ ਲਈ। ਇਹ ਸਵਾਲ ਸੰਗਰੂਰ ਦੇ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਵੀ ਪੁੱਛਣਾ ਬਣਦਾ ਹੈ ਕਿ ਇੰਨੀ ਪੁਲਿਸ ਕਾਰਪੋਰੇਟਾਂ ਨੂੰ ਕੌਲੀ ਚੱਟ ਬਣ ਕੇ ਜ਼ਮੀਨਾਂ ਸੰਭਾਉਣ ਦੇ ਲਈ ਬਿਠਾਈ ਹੈ।
ਮੁਆਵਜ਼ੇ ਦੇ ਗੱਲਬਾਤ ਕੀਤੇ ਨਾਲ ਪਾਈਪਲਾਈਨ ਦੱਬੀ ਜਾ ਰਹੀ ਹੈ।
ਦੇਖ ਸਕਦੇ ਹੋ ਅੱਜ ਵੱਡੀ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ। ਜੀ ਪ੍ਰਧਾਨ ਜੀ, ਨਮੋਲ ਚ ਆਏ ਆ ਜੀ, ਕੀ ਗੱਲਬਾਤ ਹੈ ਸਾਰੀ ਇਹ?
ਇਹ ਲੰਮਾ ਚੱਲੂਗਾ।
ਜਿਹੜੀ ਬੱਲੀਆਂ ਨਿਕਲਣ ਲੰਬੀਆਂ
ਦੇਖੋ, ਇੱਥੇ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਨਕਲਾਬੀਆਂ ਦੀ ਸਰਕਾਰ ਹੈ, ਉਹ ਪਿੰਡ ਨਮੋਲ ਦੇ ਵਿੱਚ ਸ਼ਰੇਆਮ ਕੰਪਨੀ ਦੀ ਪਿੱਠ ਤੇ ਖੜੀ ਹੈ।
ਬੱਲੀਆਂ ਦੇ ਉੱਪਰ
ਜਾਣੀ ਪੁੱਤਾਂ ਵਾਂਗ ਪਾਲੀ ਫਸਲ ਜਿਹਨੂੰ ਜੇਸੀਬੀ ਮਸ਼ੀਨ ਚਲਾ ਕੇ ਪੱਟ ਕੇ ਵਿਚਾਲਦੀ ਹੈ ਜਿਹੜਾ, ਉਹ ਮਤਲਬ ਬਿਨਾਂ ਮੁਆਵਜ਼ਾ ਦਿੱਤੇ ਜਿਹੜੇ ਪਾਈਪ ਆ ਉਹ ਵਿਛਾਏ ਜਾ ਰਹੇ ਆ ਤੇ ਲੋਕ ਵਿਰੋਧ ਕਰਨ ਵਾਸਤੇ ਪਹੁੰਚੇ ਆ। ਬੁਰੀ ਤਰ੍ਹਾਂ ਪੁਲਿਸ ਨੇ ਲੋਕ ਕੁੱਟੇ ਆ, ਇਹਨਾਂ ਦੇ ਮੋਬਾਈਲ ਖੋਹੇ ਆ, ਜਿਹੜੀ ਵੱਡੀ ਪੱਧਰ ਤੇ ਲਾਠੀ ਚਾਰਜ ਕਰਕੇ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਵੱਡੀ ਪੱਧਰ ਤੇ ਮਤਲਬ ਕਿਸਾਨਾਂ ਦਾ ਵਿਰੋਧ ਹੈ ਜਿਹੜਾ ਉਹਨੂੰ ਦੱਬਣ ਦੀ ਜ਼ਬਰ ਨਾਲ।
ਹਜੇ ਕੋਈ ਨਹੀਂ, ਉਹਨਾਂ ਦਾ ਤਰੀਕਾ ਨਹੀਂ ਗੱਲਬਾਤ ਦਾ ਨਹੀਂ ਤਰੀਕਾ, ਧੱਕੇ ਨਾਲ ਤੁਹਾਨੂੰ ਬਿਠਾ ਕੇ।
ਪਰ ਲੋਕਾਂ ਦੇ ਜਿਹੜੇ ਵਿਰੋਧ ਪ੍ਰਦਰਸ਼ਨ ਆ ਉਹ ਜ਼ਬਰ ਨਾਲ ਤਾਂ ਉੱਠਦੇ ਹੁੰਦੇ ਆ, ਦੱਬਦੇ ਨਹੀਂ। ਇਸ ਕਰਕੇ ਅਸੀਂ ਸਮੁੱਚੇ ਭਾਈਚਾਰੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਸਾਡੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਭਰਾਵੋ, ਜ਼ਮੀਨਾਂ ਬਚਾਉਣ ਵਾਸਤੇ, ਆਪਣੀਆਂ ਜ਼ਮੀਨਾਂ ਦੇ ਯੋਗ ਮੁਆਵਜ਼ੇ ਲੈਣ ਵਾਸਤੇ ਪਿੰਡ ਨਮੋਲ ਦੇ ਵਿੱਚ ਪਹੁੰਚੋ। ਇਹ ਸਾਡੇ ਸਮੁੱਚੇ ਪੰਜਾਬ ਦੀ ਧਰਤੀ ਦੇ ਉੱਤੇ ਕਬਜ਼ਾ ਕਰਾਉਣੀਆਂ ਚਾਹੁੰਦੀਆਂ ਸਰਕਾਰਾਂ ਕਾਰਪੋਰੇਟ ਘਰਾਂ ਦਾ।
ਉਹ ਕੋਈ ਨਹੀਂ, ਸਪੀਕਰ ਮੰਗਾ, ਗੁੰਡਾਗਰਦੀ ਇੱਥੇ ਕਰ ਰਹੀ ਹੈ ਸਾਰੀ ਪੁਲਿਸ। ਇਹ ਖੋਲੀਏ ਮੜਾ ਜਿਹਾ ਕਰੀਏ ਪੁੱਲ, ਲਿਆਓ ਗੱਡੀ ਲਿਆਓ ਲਿਆਓ।
ਇਸ ਕਰਕੇ ਅਸੀਂ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਵਿੱਚ ਜਿਉਂਦੇ ਜੀ ਇਸ ਤਰ੍ਹਾਂ ਕਬਜ਼ੇ ਨਹੀਂ ਹੋਣ ਦੇਵਾਂਗੇ। ਜਥੇਬੰਦੀਆਂ ਦਾ ਫੈਸਲਾ ਹੈ ਤੇ ਅੱਜ ਵੀ ਇਹ ਫੈਸਲਾ ਕਰਕੇ ਨਮੋਲ ਦੇ ਵਿੱਚ ਅਸੀਂ ਬੈਠੇ ਆ ਕਿ ਜੋ ਨੁਕਸਾਨ ਉਠਾਉਣਾ ਪਵੇ ਉਠਾਵਾਂਗੇ, ਪਰ ਜਬਰੀ ਜ਼ਮੀਨਾਂ ਤੇ ਅਸੀਂ ਕਬਜ਼ੇ ਨਹੀਂ ਹੋਣ ਦੇਵਾਂਗੇ ਕੰਪਨੀਆਂ ਦੇ।
ਆ ਭੈਣਾਂ ਨੂੰ ਦਿਓ ਇਧਰਲੇ ਪਾਸੇ, ਆ ਕੱਪੜੇ ਬਹਿ ਜਾਣਗੀਆਂ ਥੱਲੇ। ਆ ਬੋਰੀਆਂ ਜਾਂ ਵਿਛਾ ਲਓ ਕੋਈ, ਬੋਰੀਆਂ ਵਿਛਾ ਲਓ ਭੈਣੇ, ਬੱਲੀ ਬੁੱਲੀ ਮੰਗਾ ਲਓ ਇੱਕ ਅੱਧੀ, ਭੈਣਾਂ ਹੋਰ ਆਉਣਗੀਆਂ, ਬੁਲਾਓ ਨਾਲੇ।
ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਪੂਰਾ
ਕੋਈ ਨਹੀਂ, ਹੁਣ ਤੁਸੀਂ ਅਜੇ
ਗੱਡੀ ਤੋਂ ਕਢਾਓ ਯਾਰ, ਗੱਡੀ ਤੋਂ ਕਢਾਓ ਬਾਹਰ।
ਅਮਲਾ ਫੈਲਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਚੜ ਕੇ ਆਇਆ ਹੋਇਆ, ਪਰ ਲੋਕਾਂ ਦੇ ਰੋਹ ਦੇ ਅੱਗੇ।
ਆ ਗੱਡੀ ਤੋਂ ਕਢਾਓ ਬਾਹਰ।
ਗੱਡੀ ਲਿਆ ਗੱਡੀ। ਅੱਜ
ਉਹ ਆਪਣੇ ਵਾਲੇ ਨੂੰ ਫੋਨ ਕਰ ਲਾ ਕਿਸੇ ਨੂੰ। ਸਾਰੇ ਆਲੇ ਦੁਆਲੇ ਵਾਲੇ ਪਿੰਡਾਂ ਨੂੰ ਮਾਰੋ ਫੋਨ।
ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਧੱਕੇਸ਼ਾਹੀ ਆ ਜਿਹੜੀ ਕਿਸਾਨ ਭਰਾਵਾਂ ਦੇ ਨਾਲ ਕੀਤੀ ਜਾ ਰਹੀ ਹੈ। ਇੱਥੋਂ ਦੇ ਅਮਨ ਅਰੋੜਾ ਮੰਤਰੀ ਦੀ ਸ਼ਹਿ ਤੇ ਵੱਡੀ ਗਿਣਤੀ ਕਿਸਾਨਾਂ ਦੇ ਨਾਲ।
ਮਾਰੋ ਯਾਰ, ਆਜੋ ਆਜੋ।
ਉਹ ਧੱਕਾ ਯਾਰ, ਅਸੀਂ ਨਹੀਂ ਕੁਝ ਕਰਨਾ। ਧੱਕਾ ਨਹੀਂ ਚਲੇਗੀ, ਨਹੀਂ ਚਲੇਗੀ। ਦੇਖ ਸਕਦੇ ਹੋ ਕਿਵੇਂ ਪੰਜਾਬ ਪੁਲਿਸ ਵੱਡੀ ਧੱਕੇਸ਼ਾਹੀ ਆ ਜਿਹੜੀ ਕੀਤੀ ਜਾ ਰਹੀ ਹੈ। ਪੂਰੇ।
ਅਮਲੇ ਫੈਲੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਭਰਾਵਾਂ ਨੂੰ ਰੋਕਿਆ ਜਾ ਰਿਹਾ ਹੈ।
ਮਾਰ ਦੇਣ ਦਿਓ ਯਾਰ। ਆਜੋ ਆਜੋ, ਉਹ ਬਾਣਾ ਵੀਦੀ ਹੋ ਜਾਓ, ਬਾਣਾ ਵੀਦੀ, ਬਾਣਾ ਵੀਦੀ ਹੋ ਜਾਓ, ਵੀਦੀ ਹੋ ਜਾਓ।
ਧੱਕੇਸ਼ਾਹੀ ਪੁਲਿਸ ਦੀ ਧੱਕੇਸ਼ਾਹੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ।
ਉਹ ਮੀਟਿੰਗ
ਕੋਈ ਨਹੀਂ ਮੀਟਿੰਗ ਕਰਨੀ ਹੈ ਬਾਈ, ਕਰਾਂਗੇ ਮੀਟਿੰਗ।
ਕੋਈ ਗੱਲ ਨਹੀਂ,
ਦੇਖ ਸਕਦੇ ਹੋ ਤੁਸੀਂ ਇਹ ਵੱਡੀ ਧੱਕੇਸ਼ਾਹੀ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਦੇਖੀ ਹੱਥਾਂ ਬਾਈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਧੱਕੇਸ਼ਾਹੀ ਹੈ ਜਿਹੜੀ ਕੀਤੀ ਜਾ ਰਹੀ ਹੈ। ਕਿਸਾਨ ਭਰਾਵਾਂ ਨੂੰ ਕਿਵੇਂ ਰੋਕਿਆ ਜਾ ਰਿਹਾ ਹੈ ਤੁਸੀਂ ਦੇਖ ਸਕਦੇ ਹੋ। ਪੰਜਾਬ ਪੁਲਿਸ ਦੇ ਵੱਲੋਂ ਵੱਡੀ ਧੱਕੇਸ਼ਾਹੀ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ ਤੁਸੀਂ ਦੇਖ ਸਕਦੇ ਹੋ। ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਅੱਜ ਵੱਡੀ ਪੱਧਰ ਤੇ ਅਮਨ ਅਰੋੜਾ, ਇੱਥੋਂ ਦਾ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਅੱਜ ਪੂਰਾ ਜਿਹੜਾ ਅਮਲਾ ਫੈਲਾ ਜ਼ਮੀਨਾਂ ਤੇ ਕਬਜ਼ਾ ਕਰਨ ਦੇ ਲਈ ਉਤਰਿਆ ਹੋਇਆ। ਤੁਸੀਂ
ਆਓ ਇੱਧਰ ਆਓ ਵਿੱਚ,
ਵੱਡੀ ਗਿਣਤੀ
ਇੱਧਰ ਆਓ, ਇੱਧਰ ਆਓ, ਵਿੱਚ ਆਓ ਸਾਰੇ,
ਦੇਖ ਸਕਦੇ ਹੋ ਕਿਸਾਨ ਭਰਾਵਾਂ ਦੇ ਨਾਲ ਧੱਕੇ ਨਾਲ ਪਾਈਪਲਾਈਨ ਪਾਈ ਜਾ ਰਹੀ ਹੈ।
ਇੱਧਰ ਆਓ ਸਾਰੇ, ਸਾਰੇ ਆਓ। ਓਏ ਆਓ ਇੱਧਰ ਆਓ, ਇੱਧਰ ਆਓ, ਇੱਧਰ
ਇੱਥੋਂ ਦਾ ਮੰਤਰੀ ਅਮਨ ਅਰੋੜਾ, ਅਮਨ ਅਰੋੜਾ ਦੀ ਸ਼ਹਿ ਤੇ ਸ਼ਰੇਆਮ ਨਮੋਲ ਦੇ ਵਿੱਚ ਅਮਨ ਅਰੋੜਾ ਦੀ ਸ਼ਹਿ ਤੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਦੇਖ ਸਕਦੇ ਹੋ ਧੱਕਾ
ਆਓ ਸਾਰੇ, ਆ ਜਾਓ, ਆ ਜਾਓ, ਇੱਧਰ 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 ਲੈ।
ਨਮੋਲ ਪਿੰਡ ਦੇ ਵਿੱਚ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ। ਕਿਸ ਤਰ੍ਹਾਂ ਮਸ਼ੀਨਾਂ ਨੂੰ ਧੱਕੇ ਦੇ ਨਾਲ ਪਾਈਪਲਾਈਨਾਂ ਪਾਈਆਂ ਜਾ ਰਹੀਆਂ ਨੇ, ਦੇਖ ਸਕਦੇ ਹੋ। ਪਰ ਲੜਦੇ ਲੋਕਾਂ ਨੂੰ ਜ਼ਮੀਨਾਂ 'ਚ ਵੜਨੋਂ ਨਹੀਂ ਕੋਈ ਰੋਕ ਸਕਦਾ, ਪਰ ਅਮਨ ਅਰੋੜਾ ਦੀ ਸ਼ਹਿ ਤੇ ਪੂਰਾ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਡੀਸੀ ਵੱਡੀ ਪੱਧਰ ਤੇ ਅੱਜ ਕਿਸ ਤਰ੍ਹਾਂ ਧੱਕੇਸ਼ਾਹੀ ਨਾਲ ਇੱਥੋਂ ਦਾ ਜਿਹੜਾ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਕਹਿੰਦਾ ਮੈਂ ਪੁੱਤਾਂ ਦਾ ਗਰੀਬ ਘਰ ਦਾ ਕਿਸਾਨ ਆ। ਆਹ ਦੇਖ ਲੈ ਅੱਜ ਬਾਈ ਸਿਆ, ਮਹਿੰਦਰ ਸਿੰਘ ਮਾਸਟਰ ਦੇ ਮੁੰਡਿਆ, ਆਹ ਦੇਖੋ, ਅਮਨ ਅਰੋੜਾ ਦੀ ਸ਼ਹਿ ਤੇ ਸ਼ਰੇਆਮ ਨਮੋਲ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਜਿਹੜੀ ਵੱਡੀ ਪੱਧਰ ਤੇ ਕੀਤੀ ਜਾ ਰਹੀ ਹੈ। ਇੱਥੋਂ ਦਾ ਮੰਤਰੀ ਅਮਨ ਅਰੋੜਾ, ਭਗਵੰਤ ਮਾਨ, ਗੁੰਡਾਗਰਦੀ ਸ਼ਰੇਆਮ। ਪੁਲਿਸ ਜਿਹੜੀ ਜਾਨ ਮਾਲ ਦੀ ਰਾਖੀ ਲਈ ਹੈ, ਉਹਨੂੰ ਵਰਤਿਆ ਜਾ ਰਿਹਾ ਹੈ ਜ਼ਮੀਨਾਂ ਦੇ ਕਬਜ਼ੇ ਕਰਾਉਣ ਦੇ ਲਈ। ਇੱਥੋਂ ਦਾ ਡੀਸੀ, ਐਸਐਸਪੀ ਸਾਰਾ ਅਮਲਾ ਫੈਲਾ ਲੈ ਕੇ ਇਹ ਕਾਰਪੋਰੇਟਾਂ ਦੇ ਕੌਲੀ ਚੱਟ ਬਣੇ ਹੋਏ ਨੇ। ਤੁਸੀਂ ਸਾਰੇ ਦੇਖ ਸਕਦੇ ਹੋ ਕਿਸ ਤਰ੍ਹਾਂ ਅਮਨ ਅਰੋੜਾ ਸਾਹਿਬ ਜੀ ਇਹੀ ਲੋਕਾਂ ਦੀਆਂ ਵੋਟਾਂ ਲੈ ਕੇ ਜਿੱਤੇ ਹੋ ਨਮੋਲ ਪਿੰਡ ਚੋਂ। ਆਹ ਦੇਖੋ ਤੁਹਾਡੀ ਫੋਰਸ। ਅਮਨ ਅਰੋੜਾ ਜੀ ਦੇਖੋ, ਦਿਖਦੇ ਲੋਕ ਨਮੋਲ ਦੇ, ਇਹ ਨਹੀਂ ਘਰਾਂ 'ਚ ਤਾੜ ਸਕਦੇ। ਦੇਖ ਸਕਦੇ ਹੋ ਵੱਡੀ ਗਿਣਤੀ ਅੱਜ ਧੱਕਾ ਜਿਹੜਾ ਕਿਸਾਨ ਭਰਾਵਾਂ ਦੇ ਵੱਲ ਕੀਤਾ ਜਾ ਰਿਹਾ ਹੈ। ਅੱਜ ਕਿਵੇਂ ਲੋਕਾਂ ਨੂੰ ਆਪਣੇ ਵਾਹਣਾਂ 'ਚ ਵੜਨ ਦੇ ਲਈ ਰੋਕ ਰਹੇ ਨੇ, ਪਰ ਇਹ ਜ਼ਮੀਨਾਂ ਦੇ ਲਈ ਅਸੀਂ ਆਹ ਹੈ ਨਾ ਸ਼ੀਸ਼ੇ ਨਹੀਂ ਬਣਨੇ, ਉਹ ਸ਼ੀਸ਼ਾ ਨਹੀਂ ਬਣਨਾ, ਕੋਈ ਕੁਛ ਨਹੀਂ ਕਰਨਾ। ਅੱਜ ਸਾਰੀ ਅਮਲਾ ਕੋਈ ਛੇੜਛਾੜ ਨਹੀਂ ਕਰਨੀ, ਸ਼ਾਂਤਮਈ ਆ ਸਾਹਿਬ। ਇਹਨਾਂ ਨੂੰ ਕਰ ਲੈਣ ਦਿਓ, ਇਹਨਾਂ ਨੂੰ ਮਾਰ ਲੈਣ ਦਿਓ। ਅੱਜ ਮਾਰਨਗੇ ਇਹ, ਇਹ ਮਾਰਨ ਤੇ ਆਏ ਹੋਏ ਨੇ ਅੱਜ। ਇੱਥੋਂ ਦਾ ਅਮਨ ਅਰੋੜਾ ਅੱਜ ਕੱਫਣ ਬੰਨ੍ਹ ਕੇ ਆਇਆ, ਕੱਫਣ ਮੰਤਰੀ ਕੱਫਣ ਬੰਨ੍ਹ ਕੇ ਆ ਰਿਹਾ ਅੱਜ। ਕਹਿੰਦਾ ਸਾਰਿਆਂ ਨੂੰ ਮਾਰ ਕੇ ਲੱਤੜ ਕੇ ਕਬਜ਼ਾ ਕਰਾ ਕੇ ਜਾਇਓ। ਇਹ ਭਗਵੰਤ ਮਾਨ ਸਾਹਿਬ ਵੀ ਅੱਜ ਕੱਫਣ ਬੰਨ੍ਹ ਕੇ ਆਏ ਨੇ। ਇੱਥੋਂ ਦੇ ਪ੍ਰਸ਼ਾਸਨ ਦੇ ਰੂਪ ਦੇ ਵਿੱਚ ਇੱਥੋਂ ਦੀ ਪੁਲਿਸ, ਡੀਸੀ, ਐਸਐਸਪੀ ਸਾਹਿਬ ਸਾਰਿਆਂ ਦੇ ਕੱਫਣ ਬੰਨ੍ਹੇ ਹੋਏ ਨੇ ਬਾਈ। ਅੱਜ ਕੱਫਣਾਂ ਨਾਲ ਆਏ ਨੇ ਬੰਨ੍ਹ ਕੇ ਸਿਰ ਤੇ। ਬਣਾਏ ਕਿਹਨੇ ਨੇ? ਅਮਨ ਅਰੋੜਾ ਸਾਹਿਬ ਨੇ ਬਣਾਏ ਨੇ, ਭਗਵੰਤ ਮਾਨ ਸਾਹਿਬ ਨੇ। ਇਹ ਲੋਕਾਂ ਦੀਆਂ ਵੋਟਾਂ ਦਾ ਮੁੱਲ ਮੋੜ ਰਹੇ ਨੇ ਪਾਈਆਂ ਹੋਈਆਂ ਦਾ। ਆਮ ਘਰਾਂ ਦੇ ਮੁੰਡੇ ਕਹਿੰਦੇ ਜਿਹੜੇ ਉਹਦਾ ਮਤਲਬ ਇਹ ਲੋਕਾਂ ਦੀਆਂ ਵੋਟਾਂ ਪਾਈਆਂ ਦਾ ਮੁੱਲ ਆ ਬਾਈ ਮੁੜ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਧੱਕੇਸ਼ਾਹੀ ਆ ਜਿਹੜੀ ਪ੍ਰਸ਼ਾਸਨ ਵੱਲੋਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਵੜ ਕੇ ਕੀਤੀ ਜਾ ਰਹੀ ਹੈ। ਇਹ ਅਮਨ ਅਰੋੜਾ ਸਾਹਿਬ ਕਹਿੰਦੇ ਮੈਂ ਕੱਫਣ ਬੰਨ੍ਹ ਕੇ ਆਇਆ ਅੱਜ, ਡੀਸੀ ਸਾਹਿਬ ਵੀ ਕਹਿੰਦਾ ਮੈਂ ਕੱਫਣ ਬੰਨ੍ਹ ਕੇ ਆਇਆ। ਹੁਣ ਦੇਖ ਲਓ ਬਾਈ, ਤੁਹਾਡੇ ਕੱਫਣ ਬੰਨ੍ਹੇ ਹੋਏ ਨੇ, ਇਹਨਾਂ ਦਾ ਕੱਫਣ ਬੰਨ੍ਹੇ ਹੋਏ ਨੇ ਅਮਨ ਅਰੋੜਾ ਸਾਹਿਬ ਦੇ, ਭਗਵੰਤ ਮਾਨ ਸਾਹਿਬ ਦੇ, ਡੀਸੀ ਸਾਹਿਬ ਦੇ, ਐਸਐਸਪੀ ਸਾਹਿਬ ਦੇ ਕੱਫਣ ਬੰਨ੍ਹੇ ਨੇ। ਦੇਖੋ, ਮਾਰਾਂਗੇ ਕਹਿੰਦੇ, ਮਾਰ ਕੇ ਦੱਬਾਂਗੇ, ਮਾਰ ਕੇ। ਦੇਖ ਸਕਦੇ ਹੋ ਤੁਸੀਂ, ਕਹਿੰਦੇ ਕੱਫਣ ਬੰਨ੍ਹੇ ਨੇ ਜਿਨ੍ਹਾਂ ਦੇ ਵੋਟਾਂ ਲਈਆਂ ਨੇ ਉਹਨਾਂ ਦੇ ਖਿਲਾਫ ਹੀ।
ਹਾਂ, ਦੇਖ ਸਕਦੇ ਹੋ
ਆ ਬੋਰੀਆਂ ਵਿਛਾ ਕੇ
ਲੋਕਾਂ ਨੇ ਹੜ੍ਹ ਦੇ ਸਾਹਮਣੇ, ਪਰ ਨਹੀਂ, ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣ ਦੇਣੇ। ਪਰ ਐਵੇਂ ਕੱਫਣ ਬੰਨ ਕੇ ਆਈ ਸਰਕਾਰ। ਇਹ ਕੱਫਣ ਬੰਨਣਾ ਬਾਈ, ਆ ਜਾਮਨ ਰੋੜੇ ਨਾਲ ਬੰਨਿਆ ਹੋਇਆ ਸਿਰ ਤੇ। ਇਹ ਭਗਵੰਤ ਮਾਨ ਸਾਹਿਬ ਦਾ ਸਿਰ ਤੇ ਬੰਨਿਆ ਹੋਇਆ ਅੱਜ। ਦੇਖੋ ਸਾਰਿਆਂ ਦੇ ਡੀਸੀ ਸਾਹਿਬ ਵੀ ਬੰਨ ਕੇ ਆਏ ਨੇ, ਐਸਐਸਪੀ ਸਾਹਿਬ ਵੀ ਬੰਨ ਕੇ ਆਉਣਗੇ।
ਕੈਬਨਿਟ ਮੰਤਰੀ ਸਰਕਾਰ
ਇਹ ਨਮੋਲ ਪਿੰਡ ਦੇ ਵਿੱਚੋਂ ਵੋਟਾਂ ਲੈ ਕੇ ਅਮਨ ਅਰੋੜਾ ਸਾਹਿਬ ਮੰਤਰੀ ਮੰਤਰੀ ਬਣੇ ਨੇ, ਮੰਤਰੀ, ਕੈਬਨਿਟ ਮੰਤਰੀ, ਆਪ ਪਾਰਟੀ ਦਾ ਪ੍ਰਧਾਨ।
ਵਾਲੀ ਸਰਕਾਰ, ਕੈਬਨਿਟ ਮੰਤਰੀ ਅਮਨ ਅਰੋੜਾ,
ਦੇਖੋ ਕਰਤੂਤ, ਕਰਤੂਤ ਦੇਖੋ ਕਰਤੂਤ,
ਹਾਏ ਹਾਏ,
ਕੱਫਣ ਬੰਨੀ ਹੋਈ ਕਰਤੂਤ।
ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਹਾਂ,
ਸੰਗਰੂਰ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਕਿਸ ਤਰ੍ਹਾਂ ਕੰਤੀ
ਲੋਕਾਂ ਦਾ ਏਕਾ ਜਿੰਦਾਬਾਦ,
ਬਹਿ ਜਾਓ ਕਿਸਾਨ ਸਾਥੀਓ, ਸਾਰੇ ਬਹਿ ਜਾਓ।
ਪ੍ਰਸ਼ਾਸਨ ਦੀ ਸਹਿ ਦੇ ਉੱਤੇ ਧੱਕੇ ਨਾਲ ਪਾਈਪਲਾਈਨ ਪਾਈ।
ਦੇਖ ਸਕਦੇ ਹੋ ਤੁਸੀਂ,
ਇਹਦੇ ਵਿਰੋਧ ਵਜੋਂ ਭਾਰਤੀ ਕਿਸਾਨ ਯੂਨੀਅਨ ਏਕਤਾ
ਮੰਤਰੀ ਸਾਹਿਬ ਸਾਰੇ ਅੱਜ ਕੱਫਣ ਬੰਨ ਕੇ ਭੇਜੀ ਆ ਪੁਲਿਸ ਨੂੰ, ਕਹੇ ਕੱਫਣ ਬੰਨ ਕੇ ਜਾਣੇ ਨੇ ਸਿਰ ਤੇ, ਚੜਾ ਦਿਓ ਜਿਹੜਾ ਕੁਛ ਆਉਂਦਾ ਉੱਤੇ, ਢਾਹ ਦਿਓ ਜਿਹੜਾ ਢਾਹਿਆ ਜਾਂਦਾ ਹੈ, ਛੱਡਿਓ ਨਾ ਕੋਈ।
ਨੂੰ ਦੇਖਦੇ ਨੇਗੇ, ਦੀ ਖੇਚਲ ਕਰਨਾ। ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਵੀ ਇਸ ਲੈਬ ਨੂੰ ਦੇਖਦੇ ਨੇਗੇ,
ਇਹ ਨਮੋਲ ਪਿੰਡ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਅੱਜ ਵੱਡੀ ਇੱਕ ਖੂਨੀ ਖੇਡ ਖੇਡਣ ਦੇ ਲਈ ਆਏ ਨੇ। ਬਿਲਕੁਲ ਕੱਫਣ ਬੰਨ ਕੇ ਤੋਰੇ ਨੇ ਮੰਤਰੀ ਸਾਹਿਬ ਨੇ। ਹੈਲੋ, ਕਿ ਦੇਖੋ ਅੱਜ ਕੱਫਣ ਬੰਨ ਕੇ ਜਾਣਾ, ਇਹਨਾਂ ਲੋਕਾਂ ਦੀਆਂ ਜ਼ਮੀਨਾਂ ਲਾਸ਼ਾਂ ਤੇ ਦੱਬਣੀਆਂ ਨੇ।
ਗੱਡੀ ਦੇ ਮੋਰੇ ਠੀਕ ਠਾਕ
ਅੱਜ। ਹਾਂ,
ਐ ਨਹੀਂ ਮੰਗਾ ਲਓ ਗੱਡੀ।
ਜਾਈਏ, ਗੱਡੀ ਲਿਆਓ, ਗੱਡੀ ਕਹਾਂ ਲਿਆਓ। ਜਬਰੀ ਜ਼ਮੀਨਾਂ
ਬੰਦੇ ਫੜੇ ਹੋਏ ਨੇ ਜੀ ਦੋ ਆਪਣੇ।
ਦੇਖ ਸਕਦੇ ਹੋ ਤੁਸੀਂ, ਧੱਕੇ ਨਾਲ ਅਮਨ ਅਰੋੜਾ ਤੇ ਇੱਥੋਂ ਦੇ ਭਗਵੰਤ ਮਾਨ ਸਾਹਿਬ ਦੇ ਵੱਲੋਂ ਕਿ ਸਾਰੀਆਂ ਹੀ ਧੱਕੇ ਨਾਲ ਦੱਬਣੀਆਂ ਨੇ ਪੰਜਾਬ ਦੀਆਂ। ਇਹ ਨਹੀਂ ਸਮਝ ਆਉਂਦੀ ਕਿ ਪੁਲਿਸ ਜਾਨ ਮਾਲ ਦੀ ਰਾਖੀ ਲਈ ਹੁੰਦੀ ਹੈ ਕਿ ਜ਼ਮੀਨਾਂ ਦਬਾਉਣ ਦੇ ਲਈ। ਇਹ ਸਵਾਲ ਸੰਗਰੂਰ ਦੇ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਵੀ ਪੁੱਛਣਾ ਬਣਦਾ ਹੈ ਕਿ ਇੰਨੀ ਪੁਲਿਸ ਕਾਰਪੋਰੇਟਾਂ ਨੂੰ ਕੌਲੀ ਚੱਟ ਬਣ ਕੇ ਜ਼ਮੀਨਾਂ ਸਮਾਉਣ ਦੇ ਲਈ ਬਿਠਾਈ ਹੈ।
ਮੁਆਵਜ਼ੇ ਦੇ ਗੱਲਬਾਤ ਕੀਤੇ ਨਾਲ ਪਾਈਪਲਾਈਨ
ਦੇਖ ਸਕਦੇ ਹੋ
ਬਹਿ ਜਾਓ ਇੱਥੇ ਬੱਲੇ ਬੱਲੇ ਹੋਰ ਇਹ ਵੱਡਾ ਚੱਲਣਾ ਜਾਂ ਕੰਮ ਐ ਨਹੀਂ ਨਿਬੜਦਾ,
ਅੱਜ ਵੱਡੀ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ। ਜੀ ਪ੍ਰਧਾਨ ਜੀ, ਨਮੋਲ ਚ ਆਏ ਆ ਜੀ, ਕੀ ਗੱਲਬਾਤ ਹੈ ਸਾਰੀ ਇਹ?
ਇਹ ਲੰਮਾ ਚੱਲੂਗਾ, ਸਭ ਕੁਝ ਆ ਜਾਊਗਾ।
ਦੇਖੋ, ਇੱਥੇ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਨਕਲਾਬੀਆਂ ਦੀ ਸਰਕਾਰ ਹੈ, ਉਹ ਪਿੰਡ ਨਮੋਲ ਦੇ ਵਿੱਚ ਸ਼ਰੇਆਮ ਕੰਪਨੀ ਦੀ ਪਿੱਠ ਤੇ ਖੜੀ ਹੈ।
ਇਹ ਲੰਮੀ ਚੱਲੂ ਲੜਾਈ, ਮੁੱਕਣ ਵਾਲੀ ਨਹੀਂ ਹਾਲੇ। ਬੱਲੇ ਬੱਲੇ ਮੰਗਾਓ, ਸਪੀਕਰ ਸਪੂਕਰ ਮੰਗਾਓ, ਪਾਣੀ ਪੂਣੀ ਮੰਗਾਓ, ਬੰਦਿਆਂ ਨੂੰ ਕਹੀਏ ਦਮ ਨਿਕਲਿਆ ਪਿਆ।
ਜਾਣੀ ਪੁੱਤਾਂ ਵਾਂਗ ਪਾਲੀ ਫਸਲ ਜਿਹਨੂੰ ਜੀਸੀਬੀ ਮਸ਼ੀਨ ਚਲਾ ਕੇ ਪੱਟ ਕੇ ਵਿਚਾਲਦੀ ਹੈ ਜਿਹੜਾ, ਉਹ ਮਤਲਬ ਬਿਨਾਂ ਮੁਆਵਜ਼ਾ ਦਿੱਤੇ ਜਿਹੜੇ ਪਾਈਪ ਆ ਉਹ ਵਿਛਾਏ ਜਾ ਰਹੇ ਆ ਤੇ ਲੋਕ ਵਿਰੋਧ ਕਰਨ ਵਾਸਤੇ ਪਹੁੰਚੇ ਆ।
ਇਹ ਮੁੱਕਣ ਵਾਲੀ ਨਹੀਂ ਹੈਗੀ।
ਬੁਰੀ ਤਰ੍ਹਾਂ ਪੁਲਿਸ ਨੇ ਲੋਕ ਕੁੱਟੇ ਆ, ਇਹਨਾਂ ਦੇ ਮੋਬਾਈਲ ਖੋਹੇ ਆ, ਜਿਹੜੀ ਵੱਡੀ ਪੱਧਰ ਤੇ ਲਾਠੀ ਚਾਰਜ ਕਰਕੇ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਵੱਡੀ ਪੱਧਰ ਤੇ ਮਤਲਬ ਕਿਸਾਨਾਂ ਦਾ ਵਿਰੋਧ ਆ ਜਿਹੜਾ ਉਹਨੂੰ ਦੱਬਣ ਦੀ ਜ਼ਬਰ ਨਾਲ।
ਹਜੇ ਕੋਈ ਨਹੀਂ, ਉਹਨਾਂ ਦਾ ਤਰੀਕਾ ਨੇ ਗੱਲਬਾਤ ਦਾ ਨਹੀਂ ਤਰੀਕਾ, ਧੱਕੇ ਨਾਲ ਤੁਹਾਨੂੰ ਬਿਠਾ ਕੇ।
ਪਰ ਲੋਕਾਂ ਦੇ ਜਿਹੜੇ ਵਿਰੋਧ ਪ੍ਰਦਰਸ਼ਨ ਆ ਉਹ ਜ਼ਬਰ ਨਾਲ ਤਾਂ ਉੱਠਦੇ ਹੁੰਦੇ ਆ, ਦੱਬਦੇ ਨਹੀਂ। ਇਸ ਕਰਕੇ ਅਸੀਂ ਸਮੁੱਚੇ ਭਾਈਚਾਰੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਸਾਡੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਭਰਾਵੋ, ਜ਼ਮੀਨਾਂ ਬਚਾਉਣ ਵਾਸਤੇ, ਆਪਣੀਆਂ ਜ਼ਮੀਨਾਂ ਦੇ ਯੋਗ ਮੁਆਵਜ਼ੇ ਲੈਣ ਵਾਸਤੇ ਪਿੰਡ ਨਮੋਲ ਦੇ ਵਿੱਚ ਪਹੁੰਚੋ।
ਡਰਾ ਕੇ
ਇਹ ਸਾਡੇ ਸਮੁੱਚੇ ਪੰਜਾਬ ਦੀ ਧਰਤੀ ਦੇ ਉੱਤੇ ਕਬਜ਼ਾ ਕਰਾਉਣੀਆਂ ਚਾਹੁੰਦੀਆਂ ਸਰਕਾਰਾਂ ਕਾਰਪੋਰੇਟ ਘਰਾਂ ਦਾ।
ਉਹ ਕੋਈ ਨਹੀਂ, ਸਪੀਕਰ ਸਪੂਕਰ ਮੰਗਾ, ਗੁੰਡਾਗਰਦੀ ਇੱਥੇ ਕਰ ਰਹੀ ਹੈ ਸਾਰੀ ਪੁਲਿਸ। ਇਹ ਖੋਲੀਏ ਮੜਾ ਜਿਹਾ ਕਰੀਏ ਬੋਲੇ, ਲਿਆਓ ਗੱਡੀ ਲਿਆਓ ਲਿਆਓ।
ਇਸ ਕਰਕੇ ਅਸੀਂ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਵਿੱਚ ਜਿਉਂਦੇ ਜੀ ਇਸ ਤਰ੍ਹਾਂ ਕਬਜ਼ੇ ਨਹੀਂ ਹੋਣ ਦੇਵਾਂਗੇ। ਜਥੇਬੰਦੀਆਂ ਦਾ ਫੈਸਲਾ ਹੈ ਤੇ ਅੱਜ ਵੀ ਇਹ ਫੈਸਲਾ ਕਰਕੇ ਨਮੋਲ ਦੇ ਵਿੱਚ ਅਸੀਂ ਬੈਠੇ ਕਿ ਜੋ ਨੁਕਸਾਨ ਉਠਾਉਣਾ ਪਵੇ ਉਠਾਵਾਂਗੇ, ਪਰ ਜਬਰੀ ਜ਼ਮੀਨਾਂ ਤੇ ਅਸੀਂ ਕਬਜ਼ੇ ਨਹੀਂ ਹੋਣ ਦੇਵਾਂਗੇ ਕੰਪਨੀਆਂ ਦੇ।
ਆ ਭੈਣਾਂ ਨੂੰ ਦਿਓ ਇਧਰਲੇ ਪਾਸੇ, ਆ ਕੱਪੜੇ ਬਹਿ ਜਾਣਗੀਆਂ ਥੱਲੇ। ਆ ਬੋਰੀਆਂ ਜਾਂ ਵਿਛਾ ਲਓ ਬਈ, ਭੈਣੇ ਬੱਲੀ ਬੁੱਲੀ ਮੰਗਾ ਲਓ, ਇੱਕ ਅੱਧੀ ਭੈਣਾਂ ਹੋਰ ਆਉਣਗੀਆਂ, ਬੁਲਾਓ ਨਾਲੇ।
ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਪੂਰਾ
ਕੋਈ ਨਹੀਂ ਹੁਣ ਤੁਸੀਂ
ਗੱਡੀ ਤੋਂ ਕਢਾਓ ਯਾਰ, ਗੱਡੀ
ਅਮਲਾ ਫੈਲਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਚੜ ਕੇ ਆਇਆ ਹੋਇਆ, ਪਰ ਲੋਕਾਂ ਦੇ ਰੋਹ ਦੇ ਅੱਗੇ।
ਕਰਦੀ ਦਾ ਤਰੀਕਾ
ਆ ਗੱਡੀ ਤੋਂ ਕਢਾਓ ਬਾਹਰ।
ਗੱਡੀ ਲਿਆ ਗੱਡੀ। ਅੱਜ
ਉਹ ਆਪਣੇ ਵਾਲੇ ਵੀ ਫੋਨ ਕਰ ਲਾ ਕਿਸੇ ਨੂੰ। ਸਾਰੇ ਆਲੇ ਦੁਆਲੇ ਵਾਲੇ ਪਿੰਡਾਂ ਨੂੰ ਮਾਰੋ ਫੋਨ।
ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਧੱਕੇਸ਼ਾਹੀ ਆ ਜਿਹੜੀ ਕਿਸਾਨ ਭਰਾਵਾਂ ਦੇ ਨਾਲ ਕੀਤੀ ਜਾ ਰਹੀ ਹੈ। ਇੱਥੋਂ ਦੇ ਅਮਨ ਅਰੋੜਾ ਮੰਤਰੀ ਦੀ ਸ਼ਹਿ ਤੇ ਵੱਡੀ ਗਿਣਤੀ ਕਿਸਾਨਾਂ ਦੇ ਨਾਲ।
ਮਾਰੋ ਯਾਰ, ਆਜੋ ਆਜੋ,
ਉਹ ਧੱਕਾ ਯਾਰ, ਅਸੀਂ ਨਹੀਂ ਕੁਝ ਕਰਨਾ। ਧੱਕਾ ਨਹੀਂ ਚਲੇਗੀ, ਨਹੀਂ ਚਲੇਗੀ। ਦੇਖ ਸਕਦੇ ਹੋ ਕਿਵੇਂ ਪੰਜਾਬ ਪੁਲਿਸ ਵੱਡੀ ਧੱਕੇਸ਼ਾਹੀ ਆ ਜਿਹੜੀ ਕੀਤੀ ਜਾ ਰਹੀ ਹੈ ਪੂਰੇ ਅਮਲੇ ਫੈਲੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਭਰਾਵਾਂ ਨੂੰ ਰੋਕਿਆ ਜਾ ਰਿਹਾ ਹੈ।
ਮਾਰ ਦੇਂਦੇ ਹੋ ਯਾਰ। ਆਜੋ ਆਜੋ, ਉਹ ਬਾਣਾ ਬੀਦੀ ਹੋ ਜਾਓ, ਬਾਣਾ ਬੀਦੀ, ਬਾਣਾ ਬੀਦੀ ਹੋ ਜਾਓ, ਬੀਦੀ ਹੋ ਜਾਓ,
ਧੱਕੇਸ਼ਾਹੀ ਪੁਲਿਸ ਦੀ ਧੱਕੇਸ਼ਾਹੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ।
ਉਹ ਮੀਟਿੰਗ
ਕੋਈ ਨਹੀਂ, ਮੀਟਿੰਗ ਕਰਨੀ ਹੈ ਬਾਈ, ਕਰਾਂਗੇ ਮੀਟਿੰਗ।
ਕੋਈ ਗੱਲ ਨਹੀਂ।
ਦੇਖ ਸਕਦੇ ਹੋ ਤੁਸੀਂ ਇਹ ਵੱਡੀ ਧੱਕੇਸ਼ਾਹੀ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਦੇਖੀ ਹੱਥਾਂ ਬਾਈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਧੱਕੇਸ਼ਾਹੀ ਹੈ ਜਿਹੜੀ ਕੀਤੀ ਜਾ ਰਹੀ ਹੈ। ਕਿਸਾਨ ਭਰਾਵਾਂ ਨੂੰ ਕਿਵੇਂ ਰੋਕਿਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਪੰਜਾਬ ਪੁਲਿਸ ਦੇ ਵੱਲੋਂ ਵੱਡੀ ਧੱਕੇਸ਼ਾਹੀ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਅੱਜ ਵੱਡੀ ਪੱਧਰ ਤੇ ਅਮਨ ਅਰੋੜਾ, ਇੱਥੋਂ ਦਾ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਅੱਜ ਪੂਰਾ ਜਿਹੜਾ ਅਮਲਾ ਫੈਲਾ ਜ਼ਮੀਨਾਂ ਤੇ ਕਬਜ਼ਾ ਕਰਨ ਦੇ ਲਈ ਉਤਰਿਆ ਹੋਇਆ ਹੈ। ਤੁਸੀਂ ਵੱਡੀ ਗਿਣਤੀ
ਇੱਧਰ ਆਓ, ਇੱਧਰ ਆਓ, ਵਿੱਚ ਆਓ ਸਾਰੇ।
ਦੇਖ ਸਕਦੇ ਹੋ ਕਿਸਾਨ ਭਰਾਵਾਂ ਦੇ ਨਾਲ ਧੱਕੇ ਨਾਲ ਪਾਈਪਲਾਈਨ ਪਾਈ ਜਾ ਰਹੀ ਹੈ।
ਇੱਧਰ ਆਓ ਸਾਰੇ ਆਓ। ਓਏ ਆਓ
ਇੱਥੋਂ ਦਾ ਮੰਤਰੀ ਅਮਨ ਅਰੋੜਾ, ਅਮਨ ਅਰੋੜਾ ਦੀ ਸ਼ਹਿ ਤੇ ਸ਼ਰੇਆਮ।
ਆਓ ਇੱਧਰ।